ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਗੈਰ ਕਾਨੂੰਨੀ ਹਥਿਆਰਾਂ ਦੇ ਨੈੱਟਵਰਕ ਦਾ ਕੀਤਾ ਪਰਦਾਫਾਸ਼, ਤਿੰਨ ਮੁਲਜ਼ਮ ਹਥਿਆਰਾਂ ਦੀ ਵੱਡੀ ਖੇਪ ਸਮੇਤ ਕੀਤੇ ਕਾਬੂ। ਇਹ ਗ੍ਰਿਫ਼ਤਾਰੀਆਂ ਗੁਪਤ ਸੂਚਨਾ ਦੇ ਆਧਾਰ 'ਤੇ ਗੁਮਟਾਲਾ ਚੌਂਕ ਵਿਖੇ ਇੱਕ ਨਾਕਾਬੰਦੀ ਦੌਰਾਨ ਕੀਤੀਆਂ ਗਈਆਂ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ P S Cantt S H O Shri Jatinder Singh, A C P West Shri Shivdarshan ji, A D C P ਦੋ ਸ਼੍ਰੀ ਹਰਪਾਲ ਸਿੰਘ ਜੀ, ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ, ਬੇਅੰਤ ਸਿੰਘ ਤੇ ਯੁੱਧਵੀਰ ਸਿੰਘ। ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ ਤੀਹ ਸਾਲ ਹੈ, ਬੇਅੰਤ ਸਿੰਘ ਅਲਾਇਸ ਸਾਜਨ, ਉਹਦੀ ਉਮਰ ਤਕਰੀਬਨ ਤੇਈ ਸਾਲ ਹੈ ਤੇ ਯੁੱਧਵੀਰ ਸਿੰਘ ਦੀ ਵੀ, ਅਲਾਇਸ ਯੋਧਾ, ਇਹਦੀ ਉਮਰ ਤਕਰੀਬਨ ਤੇਤੀ ਸਾਲ ਹੈਗੀ ਹੈ ਜੀ। ਇਹ ਤੇਰਾਂ ਨੌਂ ਦੋ ਹਜ਼ਾਰ ਪੱਚੀ ਨੂੰ ਨਟ ਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਾਕਾ ਲਾਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ, ਜਿਹਦਾ ਨਾਮ ਹੈ ਯੁੱਧਵੀਰ ਸਿੰਘ, ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਹੀ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੀਰੋਇਨ ਮਿਲੀ ਅਠਾਈ ਗ੍ਰਾਮ। ਤੇ ਤੇਰਾਂ ਨੌਂ ਦੋ ਹਜ਼ਾਰ ਪੱਚੀ ਨੂੰ ਆਪਣਾ ਪੀਐਸ ਕੈਂਟ 'ਚ ਯੁੱਧਵੀਰ ਦੇ ਖਿਲਾਫ ਪਰਚਾ ਅਠਾਈ ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗਿੱਛ ਤੇ ਕਿ ਬੈਕਵਰਡ ਫਾਰਵਰਡ ਲਿੰਕੇਜਸ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬੇਅੰਤ ਸਿੰਘ, ਉਹਨੇ ਉਹਨੂੰ ਫੜਾਇਆ ਤੇ ਗੁਮਟਾਲਾ ਚੌਂਕ ਲਾਗੇ ਬੇਅੰਤ ਸਿੰਘ ਕੋਲੋਂ ਅ, ਗੱਡੀ ਚੋਂ ਇੱਕ ਦੇਸੀ ਕੱਟਾ ਰਿਕਵਰ ਹੋਇਆ। ਤੇ ਜਦੋਂ ਦੇਸੀ ਕੱਟਾ ਰਿਕਵਰ ਹੋਇਆ ਤੇ ਥਾਣਾ ਕੈਂਟ 'ਚ ਇੱਕ ਸੌ ਛਿਆਨਵੇਂ number F I R register ਹੋਈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਚੌਦਾਂ ਨੌਂ ਦੋ ਹਜ਼ਾਰ ਪੱਚੀ ਨੂੰ। ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬੇਅੰਤ ਸਿੰਘ ਦੀ ਕਾਰ ਸੀਗੀ, ਸਵਿਫਟ ਕਾਰ, ਉਹ ਵੀ ਅ, ਅਸੀਂ ਰਿਕਵਰ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ। ਉਹਦੇ ਚੋਂ ਇੱਕ ਇੱਕ ਬੱਤੀ ਬੋਰ ਦਾ ਰਿਵਾਲਵਰ ਤੇ ਇੱਕ ਬੱਤੀ ਬੋਰ ਦਾ ਪਿਸਟਲ ਵੀ ਰਿਕਵਰ ਹੋਇਆ।
ਤੇ ਇਸ ਤੋਂ ਇਲਾਵਾ ਆਪਣਾ ਬੇਅੰਤ ਸਿੰਘ ਨੇ ਹੋਰ ਦੱਸਿਆ ਕਿ ਯੁੱਧਵੀਰ ਵੀ ਵਿੱਚ ਇਨਵੋਲਵਡ ਹੈ ਤੇ ਯੁੱਧਵੀਰ ਵੋ- ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ ਬੱਤੀ ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਵ ਕਾਰਟ੍ਰਿਜਸ ਵੀ ਰਿਕਵਰ ਕੀਤੇ ਹੈ, ਅ, ਤਿੰਨ ਅ, ਤਿੰਨ ਸੌ ਪੰਦਰਾਂ ਬੋਰ ਦੇ ਤੇ ਬੱਤੀ ਬੋਰ ਦੇ ਵੀ। ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ, ਅਲਾਇਸ ਸਾਜਨ ਅਲਾਇਸ ਗਿਆਨੀ, ਇਹਨੂੰ ਵੀ ਅਸੀਂ ਇੱਕ ਸੌ ਵੀਹ ਬੀ ਚ ਰੱਖਿਆ ਹੈ, ਕਿਉਂਕਿ ਇਹ ਵੀ ਉਹਨਾਂ ਨਾਲ ਹੀ ਅ, ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਕਾਟਲ। ਤੇ ਉਹ ਜਿਹੜਾ ਪਿਸਟਲ ਅਸੀਂ ਰਿਕਵਰ ਕੀਤਾ ਸੀ ਯੁੱਧਵੀਰ ਤੋਂ, ਉਹ ਕੁਝ ਦੇਰ ਇਹਦੇ ਕੋਲ, ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ। ਤੇ ਜਿਹੜੇ ਇਹ ਤਿੰਨੋਂ ਹੈਗੇ ਆ, ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਅ, ਤੇਈ ਤੋਂ ਤੇਤੀ ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਜਿਹੜਾ ਬੇਅੰਤ ਸਿੰਘ ਹੈ, ਇਹਦੇ ਉੱਪਰ ਆਲਰੇਡੀ ਤਿੰਨ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਯੁੱਧਵੀਰ ਹੈ, ਉਹਦੇ ਉੱਪਰ ਵੀ ਚਾਰ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਸਾਜਨ ਹੈ, ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕੱਦਮਾ ਦਰਜ ਨਹੀਂ ਸੀਗਾ, ਇਹ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਹੋਇਆ ਹੈ ਜੀ। ਤੇ ਜਿਹੜਾ ਆ ਹੈਗਾ ਬੇਅੰਤ, ਉਹ ਸਕ੍ਰੈਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਯੋਧਾ ਯੁੱਧਵੀਰ ਸਿੰਘ, ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ। ਤੇ ਇਹ ਥੋੜਾ ਹੀ ਪੜ੍ਹੇ ਹੈ ਜੀ, ਜਿਵੇਂ ਦਸਵੀਂ, ਬਾਰ੍ਹਵੀਂ ਤੇ ਪੰਜਵੀਂ ਕਲਾਸ ਤੱਕ ਹੀ ਹੈ ਸਾਰੇ ਪੜ੍ਹੇ ਹੈ।